ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼ਹੀਦ ਭਾਈ ਦਿਲਾਵਰ ਸਿੰਘ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਸੋ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਸ਼ਹਿਰ ਕੁਰਾਲੀ ਤੋਂ, ਜਿੱਥੇ ਕਿ ਫਤਿਹ ਰੈਲੀ ਕੱਢੀ ਜਾ ਰਹੀ ਹੈ।
ਬੋਲੇ ਸੋ ਨਿਹਾਲ।
ਆਪਣੇ ਸਮ- ਆਪਣੇ ਦੇਸ਼ ਵਿੱਚ ਮਨਾਇਆ ਜਾਂਦਾ ਵੀ ਸੱਚ ਤੇ ਝੂਠ ਤੇ ਜਿੱਤ ਦੀ ਹੋਈ ਹੈ, ਜਿਵੇਂ ਝੂ ਬਦੀ ਨਹੀਂ ਬਦੀ ਬਦੀ ਤੇ ਜਿੱਤ ਹੋਈ, ਤੇ ਉਸੇ ਹਿਸਾਬ ਨਾਲ ਜੇ ਝੂਠ ਤੇ ਜਿੱਤ ਹੋਈ ਤੀ, ਤੇ ਇਸ ਵਾਸਤੇ ਸਾਡੇ ਯੋਧਿਆਂ ਨੇ ਆਪਣੇ ਸਰੀਰ ਦਾ ਫੀਤਾ ਫੀਤਾ ਇਸ ਦੇਸ਼ ਵਾਸਤੇ, ਇਸ ਕੌਮ ਵਾਸਤੇ, ਇਸ ਪੰਥ ਵਾਸਤੇ ਵਾਰਿਆ।
ਜੀ ਜੀ
ਤੇ ਸਾਡਾ ਫਰਜ਼ ਬਣਦਾ ਕਿ ਅੱਜ ਉਹਨਾਂ ਦੀ ਉਨੱਤੀਵੀਂ ਵਰਸੀ ਤੇ ਅਸੀਂ ਉਹਨਾਂ ਨੂੰ ਯਾਦ ਕਰੀਏ। ਤੇ ਉਸੇ ਵਾਸਤੇ ਅਸੀਂ ਇੱਕ ਫਤਿਹ ਰੈਲੀ ਕੱਢ ਰਹੇ ਹਾਂ ਕਿ ਸਾਡੇ ਯੋਧਿਆਂ ਨੇ ਕਿੱਡੇ ਕਿੱਡੇ ਮੋਰਚੇ ਫਤਿਹ ਕਰੇ, ਅਸੀਂ ਉਹਨਾਂ ਵਾਸਤੇ ਦਸ ਮਿੰਟ ਉਹਨਾਂ ਨੂੰ ਯਾਦ ਵੀ ਨਹੀਂ ਕਰ ਸਕਦੇ। ਤੇ ਇਸੇ ਮੰਤਵ ਨੂੰ ਮੁੱਖ ਰੱਖਦੇ ਹੋਏ ਸਾਡੇ ਜਥੇਦਾਰ ਜਗਤਾਰ ਸਿੰਘ ਜਵਾਰਾ ਜੇਲ੍ਹ ਚੋਂ ਤੇ ਭਾਈ ਤਾਰਾ ਨੇ ਜੇਲ੍ਹ ਚੋਂ ਚਿੱਠੀ ਭੇਜੀ ਹੈ ਸਿੱਖ ਸੰਗਤਾਂ ਨੂੰ ਕਿ ਇਹਨਾਂ ਯੋਧਿਆਂ ਦਾ ਆਪਾਂ ਨੇ ਪੁਰਬ ਜ਼ਰੂਰ ਮਨਾਉਣਾ ਹੈ। ਤੇ ਇਸੇ ਮ- ਮੰਤਵ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਥੇ ਰੈਲੀ ਕੱਢੀ ਜਾ ਰਹੀ ਹੈ ਜੀ।
ਜੀ। ਸੋ ਜਗਮੋਹਨ ਸਿੰਘ ਜੀ, ਕੀ ਕਹਿਣਾ ਤੁਹਾਡਾ?
ਇਹ ਅੱਜ ਮੈਂ ਬੋਲੂੰਗਾ ਵੀ ਦੋ ਤਰ੍ਹਾਂ ਦੀ ਅੱਜ, ਇੱਕ ਤਾਂ ਇਕੱਤੀ ਅਗਸਤ ਹੈ ਜਿਹੜਾ, ਇਹ ਪਹਿਲਾਂ ਵੀ ਝੂਠ ਦੀ ਝੂਠ ਤੇ ਸੱਚ ਦੀ ਜਿੱਤ ਹੋਈ ਸੀ, ਤੇ ਅੱਜ ਵੀ ਸਾਡੀ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜੀ ਕੰਗਣਾ ਰਣੌਤ ਨੇ ਜੀ ਫਿਲਮ ਕੱਢੀ ਸੀਗੀ, ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਣ ਦੀ ਕੋਸ਼ਿਸ਼ ਕਰੀ ਸੀ, ਉਹਦੇ ਤੇ ਵੀ ਅੱਜ ਸਾਡੀ ਜਿੱਤ ਹੋਈ ਹੈ।
ਜੀ ਜੀ
ਮਾਣਯੋਗ ਜਿਹੜੇ ਜੱਜ ਸਾਹਿਬਾਨ ਨੇ ਜੀ ਹਾਈ ਕੋਰਟ ਦੇ, ਉਹਨਾਂ ਨੇ ਅੱਜ ਇਸ ਫਿਲਮ ਤੇ ਰੋਕ ਲਗਾ ਦਿੱਤੀ ਹੈ ਜੀ, ਉਹਦਾ ਸਰਟੀਫਿਕੇਟ ਰੋਕਿਆ ਗਿਆ ਏ। ਤੇ ਅਸੀਂ ਇਸ ਨੂੰ ਕਹੂੰਗੇ ਵੀ ਜਿਹੜੀ ਝੂਠ ਦੀ ਹੈ ਸੱਚ ਦੀ ਸੱਚ, ਮਤਲਬ ਝੂਠ ਤੇ ਸੱਚ ਦੀ ਜਿੱਤ ਹੋਈ ਹੈ, ਇਹ ਸਿੱਖਾਂ ਦੀ, ਪੂਰੇ ਸਿੱਖ ਸਮਾਜ ਦੀ ਜੋ ਜਿੱਤ ਹੋਈ ਹੈ ਜੀ।
ਜੀ। ਸੋ ਅਗਰ ਉਹਨਾਂ ਨੇ ਕੁਝ ਸੀਨ ਕੱਟ ਕੇ ਦੁਬਾਰਾ ਸ਼ੁਰੂ ਕਰਤੀ ਫੇਰ?
ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਸਿੱਖਾਂ ਦੇ ਕਿਰਦਾਰ ਤੇ ਜਾਂ ਸਿੱਖ ਲੀਡਰਾਂ ਤੇ ਉਂਗਲ ਨਾ ਚੱਕੀ ਜਾਵੇ। ਫਿਲਮਾਂ ਜਿੱਦਾਂ ਦੀਆਂ ਮਰਜ਼ੀ ਬਣਾਉਣ, ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ।
ਜੀ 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 ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਜੀ ਤੁਹਾਡਾ?
ਗੱਲ ਇੱਦਾਂ ਹੈ ਜੀ, ਅੱਜ ਜੋ ਇਹ ਪ੍ਰੋਗਰਾਮ ਹੈ, ਇਹ ਜੋ ਦੁਸ਼ਟ ਸੋਧ ਦਿਨ ਹੈ ਅੱਜ। ਅੱਜ ਦੇ ਦਿਨ ਉਸ ਇਨਸਾਨ ਦਾ ਸੋਧਾ ਲਾਇਆ ਗਿਆ ਜਿਸ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡੀ ਅਤੇ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਪੰਜਾਬ ਦੇ ਥਾਣਿਆਂ ਦੇ ਵਿੱਚ ਰੋਲੀਆਂ। ਸਾਡਾ ਜਥੇਦਾਰ ਜਗਦੇਵ ਸਿੰਘ ਕੌਂਕਾ ਇਹਨਾਂ ਨੇ ਸ਼ਹੀਦ ਕੀਤਾ। ਭਾਈ ਜਸਵੰਤ ਸਿੰਘ ਜੀ ਖਾਲੜਾ, ਜੋ ਕਿ ਸਾਡਾ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਕਾਰਕੁਨ ਸੀ, ਜਿਹਨੇ ਪੱਚੀ ਹਜ਼ਾਰ ਲਵਾਰਸ ਲਾਸ਼ ਲੱਭੀ ਸੀ, ਉਹਨੂੰ ਵੀ ਇਹਨਾਂ ਨੇ ਲਾਸ਼ ਬਣਾਇਆ। ਅੱਜ ਭਾਈ ਦਿਲਾਵਰ ਸਿੰਘ ਅਤੇ ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਉਹਨਾਂ ਦੀ ਸਾਰੀ ਟੀਮ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਇਕੱਠੇ ਹੋ ਕੇ ਉਸ ਦੁਸ਼ਟ ਨੂੰ ਸੋਧਿਆ ਸੀ। ਅੱਜ ਇਸ ਕਰਕੇ ਅਸੀਂ ਇਹਨੂੰ ਅੱਜ ਫਤਿਹ ਦਿਨ ਦਿਵਸ ਮਨਾ ਰਹੇ ਹਾਂ। ਦੂਜੀ ਗੱਲ, ਇੱਕ ਫਿਲਮ ਆਈ ਸੀ ਪੰਜਾਬ ਐਮਰਜੈਂਸੀ। ਐਮਰਜੈਂਸੀ ਦੇ ਵਿੱਚ ਜੋ ਸਿੱਖਾਂ ਦਾ ਕਿਰਦਾਰ ਹੈ, ਅਸੀਂ ਲੜਾਈ ਲੜੀ ਐਮਰਜੈਂਸੀ ਦੇ ਵਿਰੁੱਧ, ਸਤਾਰਾਂ ਹਜ਼ਾਰ ਸਿੱਖ ਅਤੇ ਪੰਜਾਬੀ ਜੇਲ੍ਹਾਂ 'ਚ ਗਏ ਉਦੋਂ ਜਦੋਂ ਐਮਰਜੈਂਸੀ ਲੱਗੀ ਸੀ। ਪਰ ਇਸ ਫਿਲਮ ਦਾ ਜੋ ਟ੍ਰੇਲਰ ਦਿਖਾਇਆ ਗਿਆ, ਉਹਦੇ 'ਚ ਬਿਲਕੁਲ ਉਲਟ, ਸਮੇਂ ਦੇ ਮੁਤਾਬਕ ਬਿਲਕੁਲ ਉਲਟ ਜਿਹੜੀ ਸੀਨ ਉਹ ਦਿਖਾਏ ਜਾ ਰਹੇ ਨੇ ਅਤੇ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਜਾ ਰਹੀ ਹੈ, ਜਿਹੜਾ ਉਹ ਐਕਟਰ ਹੈ ਖੁਦ ਬੀੜੀਆਂ ਸਿਗਰਟਾਂ ਪੀਣ ਵਾਲਾ ਬੰਦਾ, ਅਸੀਂ ਨਹੀਂ ਇਹ ਬਰਦਾਸ਼ਤ ਕਰਾਂਗੇ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਜਿਹਨੇ ਸਾਨੂੰ ਕੱਚੀ ਗੜੀ ਚਮਕੌਰ ਦੀ ਯਾਦ ਕਰਾਈ ਹੈ, ਜਿਹੜਾ ਨਾ ਮੁੱਠੀ ਭਰ ਸਿੰਘਾਂ ਦੇ ਨਾਲ ਬਹੱਤਰ ਘੰਟੇ ਇੰਡੀਆ ਦੀ ਸਰਕਾਰ ਫੌਜ, ਬਰਤਾਨੀਆ ਦੀ ਫੌਜ ਅਤੇ ਰੂਸ ਦੀ ਫੌਜ ਨਾਲ ਲੜਾਈ ਲੜੀ ਹੈ, ਉਸ ਯੋਧੇ ਦੀ ਜੇ ਇਹ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਾਂਗੇ, ਅਸੀਂ ਉਹਦਾ ਵਿਰੋਧ ਕਰਾਂਗੇ। ਕੋਈ ਵੀ ਇਨਸਾਨ ਸੰਤ ਜਰਨੈਲ ਸਿੰਘ ਖਾਲਸੇ ਦਾ ਜਿਹੜਾ ਰੋਲ ਹੈ ਉਹ ਕਿਸੇ ਫਿਲਮ 'ਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹ ਕੌਮ ਦਾ ਸ਼ਹੀਦ ਹੈ, ਵੀਹਵੀਂ ਸਦੀ ਦਾ ਮਹਾਨ ਸਿੱਖ ਹੈ। ਅਕਾਲ ਤਖਤ ਤੋਂ ਉਹਨੂੰ ਸ਼ਹੀਦ ਦਾ ਐਲਾਨ ਕੀਤਾ ਗਿਆ ਅਤੇ ਉਹਨਾਂ ਦੀ ਯਾਦਗਾਰ ਸ੍ਰੀ ਅਕਾਲ ਤਖਤ ਸਾਹਿਬ 'ਤੇ ਉਸਾਰੀ ਗਈ ਹੈ। ਉਸ ਗੁਰਸਿੱਖ ਦਾ ਇੱਕ ਸਿਗਰਟ ਬੀੜੀਆਂ ਪੀਣੇ ਵਾਲਾ ਕੋਈ ਕਿਰਦਾਰ ਕਰੇ, ਉਹ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰੇਗੀ। ਅੱਜ ਹਾਈ ਕੋਰਟ 'ਚ ਸਾਨੂੰ ਉਸ ਫਿਲਮ ਦੀ ਰੋਕ ਵਾਸਤੇ ਹਾਈ ਕੋਰਟ ਨੇ ਸਾਡੇ ਜ਼ਖਮਾਂ 'ਤੇ ਮੱਲ੍ਹਮ ਲਾਈ ਹੈ।
ਜੀ
ਉਹਦਾ ਕਾਰਨ ਅੱਜ ਅਸੀਂ ਜਿਹੜਾ ਦਿਵਸ ਹੈ, ਜਿਹੜਾ ਆਜ਼ਾਦੀ ਮਨਾ ਰਹੇ, ਫਤਿਹ ਦਿਵਸ ਅੱਜ ਅਸੀਂ ਮਨਾ ਰਹੇ ਹਾਂ, ਇਹ ਕਾਰਨ।
ਜੀ ਹਾਂਜੀ, ਕੀ ਕਹਿਣਾ ਜੀ ਜੋ ਫਤਿਹ ਮਾਰਚ ਰੈਲੀ?
ਇਹ ਅੱਜ ਸਾਡੀ ਬਹੁਤ ਵੱਡੀ ਜਿੱਤ ਹੋਈ ਆ। ਇਹ ਜਿਹੜੀ ਐਮਰਜੈਂਸੀ ਫਿਲਮ ਆ, ਸਾਡੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਆ, ਵਿੱਚ ਸਾਡੇ ਕਿਰਦਾਰ 'ਤੇ ਉਂਗਲ ਚੁੱਕੀ ਗਈ ਆ, ਉਹਦੇ ਲਈ ਅਸੀਂ ਹਾਈ ਕੋਰਟ ਵਿੱਚ ਕੇਸ ਲਾਇਆ ਸੀ, ਜੋ ਸਾਨੂੰ ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ ਦਾ ਫੈਸਲਾ ਕਰਕੇ ਸਾਨੂੰ ਜਿੱਤ ਦਿੱਤੀ ਆ।
ਜੀ
ਅਤੇ ਵੱਡੀ ਗੱਲ, ਇਹ ਫਿਲਮ ਵਿੱਚ ਹਿੰਦੂ ਅਤੇ ਸਿੱਖ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ। ਅਸੀਂ ਹਿੰਦੂ ਸਿੱਖ ਭਾਈਚਾਰਾ ਬਹੁਤ ਪਿਆਰ ਨਾਲ ਰਹਿੰਦੇ ਹਾਂ, ਸਾਡਾ ਆਪਸ ਵਿੱਚ ਕੋਈ ਵੈਰ ਨਹੀਂ, ਪਰ ਫਿਲਮ ਵਿੱਚ ਉਹਨੇ ਦਿਖਾਇਆ ਗਿਆ ਵੀ ਬੱਸਾਂ 'ਚੋਂ ਕੱਢ ਕੱਢ ਕੇ ਹਿੰਦੂ ਮਾਰੇ ਆ। ਇੱਦਾਂ ਦਾ ਕੁਛ ਨਹੀਂ ਹੋਇਆ ਸੀ। ਇਹ ਜਿਹੜਾ ਕੁਛ ਹੋਇਆ ਸੀ ਉਹਨਾਂ ਦੇ ਖੁਦ ਦੇ ਉਹਨਾਂ ਦੇ ਬੰਦੇ ਸੀ, ਪਰ ਸਾਡਾ ਹਿੰਦੂ ਸਿੱਖਾਂ ਦਾ ਵਧੀਆ ਪਿਆਰ ਆ ਅਤੇ ਇਹ ਕੰਗਣਾ ਰਣੌਤ ਇਹ ਸਾਡੇ ਵਿੱਚ ਫਿੱਕ ਪਵਾ ਰਹੀ ਆ ਅਤੇ ਇਸ ਦੇ ਨਾਲ ਸਾਡੇ ਭਾਈਚਾਰੇ 'ਚ ਬਹੁਤ ਫਰਕ ਪੈਂਦਾ ਜੇ ਫਿਲਮ ਲੱਗਦੀ ਆ।
ਜੀ ਜੀ
ਅਤੇ ਇੱਕ ਅੱਜ ਸ਼ਹੀਦੀ ਦਿਹਾੜਾ ਸੀਗਾ, ਅਸੀਂ ਅੱਜ ਇੱਕ ਬੁੱਚੜ ਸੋਧਿਆ ਸੀਗਾ ਸਾਡੇ ਸਿੰਘਾਂ ਨੇ ਅਤੇ ਉਹਦੇ ਵਿੱਚ ਅੱਛਾ ਅਸੀਂ ਫਤਿਹ ਦਿਵਸ ਮਨਾ ਰਹੇ ਹਾਂ, ਕਿਉਂਕਿ ਜੇ ਉਹਨੂੰ ਅੱਜ ਨਾ ਮਾਰਿਆ ਜਾਂਦਾ ਅੱਜ ਦੇ ਦਿਨ, ਤਾਂ ਸਾਡੀ ਸਿੱਖ ਨਸਲਕੁਸ਼ੀ ਬਹੁਤ ਹੋਣੀ ਸੀਗੀ, ਬਹੁਤ ਸਿੰਘਾਂ ਦਾ ਨੁਕਸਾਨ ਹੋਣਾ ਸੀਗਾ, ਸਾਡੀ ਆਉਣ ਵਾਲੀ ਨੌਜਵਾਨੀ ਪੀੜ੍ਹੀ ਬਹੁਤ ਪ੍ਰਭਾਵਿਤ ਹੋਣੀ ਸੀਗੀ। ਅਤੇ ਉਹਨਾਂ ਨੇ ਸ਼ਹੀਦੀਆਂ ਦੇ ਕੇ ਸਾਡਾ ਨਾਂ ਰੋਸ਼ਨ ਕੀਤਾ ਅਤੇ ਸਾਡੇ ਚੜ੍ਹਦੀ ਕਲਾ ਦਾ ਪ੍ਰਤੀਕ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਫਤਿਹ ਰੈਲੀ ਅੱਜ ਕੱਢੀ ਜਾ ਰਹੀ ਹੈ, ਜੋ ਫਿਲਮ ਦੇ ਵਿੱਚ ਵੀ ਕੁਝ ਗਲਤ ਸੀਨ ਸੀਗੇ, ਕੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ। ਦੇਖੋ ਜੀ, ਜਿਹੜੀ ਕੰਗਨਾ ਰਣੌਤ ਨੇ ਫਿਲਮ ਬਣਾਈ ਹੈ ਇਹ, ਪਹਿਲੀ ਗੱਲ ਤਾਂ ਇਹਨਾਂ ਨੂੰ ਕੋਈ ਹੱਕ ਨਹੀਂ ਕਿ ਸਾਡੇ ਕੌਮੀ ਨਾਇਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਕੋਈ ਫਿਲਮ ਬਣਾਈ ਜਾਵੇ। ਤੇ ਸਾਨੂੰ ਜਿਹੜੇ ਇਹਨਾਂ ਦੇ ਦ੍ਰਿਸ਼ ਦੇਖੇ ਆ ਫਿਲਮ ਦੇ, ਉਹਨਾਂ ਤੋਂ ਸਾਫ਼ ਪਤਾ ਚੱਲਦਾ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਲਈ, ਉਹਨਾਂ ਦਾ ਗਲਤ ਚਿਹਰਾ ਸੰਸਾਰ ਦੇ ਸਾਹਮਣੇ ਸਿੱਖਾਂ ਨੂੰ ਬਦਨਾਮ ਕਰਨ ਲਈ ਰੱਖਿਆ ਜਾ ਰਿਹਾ, ਤੇ ਸਿੱਖ ਕਦੇ ਵੀ ਇਹ ਹੋਣ ਨਹੀਂ ਦੇਣਗੇ, ਤੇ ਇਹਨਾਂ ਦੀ ਫਿਲਮ ਅਸੀਂ ਚੱਲਣ ਨਹੀਂ ਦੇਣੀ, ਜੋ ਮਰਜ਼ੀ ਹੋ ਜੇ ਅਸੀਂ ਨਹੀਂ ਚੱਲਣ ਦਿੰਦੇ।
ਜੀ ਜੀ ਜੀ। ਬੈਨ ਲੱਗ ਗਿਆ ਹੁਣ।
ਹਾਂ, ਬੈਨ ਲਾ ਕੇ ਲਾਉਣਾ ਪੈਣਾ ਸੀ, ਲਾਉਣਾ ਪੈਣਾ ਸੀ ਬੈਨ।
ਹਾਂਜੀ
ਵਧੀਆ ਗੱਲ ਹੈ, ਪਹਿਲਾਂ ਹੀ ਸਮਝ ਗਏ।
ਜੀ।
ਹਾਂ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।